ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਨਾਲ ਮੀਟਿੰਗ ਹੋਈ, ਜਿਹਦੇ ਅੰਦਰ ਸੀਏਜ਼, ਐਡਵੋਕੇਟ, ਟੈਕਸ ਰਿਲੇਟਡ, ਅਲੱਗ-ਅਲੱਗ ਵਪਾਰਿਕ ਸੰਸਥਾਵਾਂ ਦੇ ਹੈਡਸ ਔਰ ਸਭ ਨੇ ਜੀਐਸਟੀ ਦੇ ਰਿਫਾਰਮਸ ਜਿਹੜੇ ਮੋਦੀ ਸਾਹਿਬ ਨੇ ਕੀਤੇ ਨੇ, ਉਹਦੀ ਸ਼ਲਾਘਾ ਕੀਤੀ ਹੈ, ਸਰਾਹਨਾ ਕੀਤੀ ਹੈ। ਵਪਾਰੀਆਂ 'ਚ ਇੱਕ ਬੜਾ ਖੁਸ਼ੀ ਦਾ ਵਾਤਾਵਰਨ ਔਰ ਇਸ ਖੁਸ਼ੀ ਦੇ ਵਾਤਾਵਰਨ ਦੇ ਅੰਦਰ ਵਪਾਰੀ ਇਹ ਸਮਝ ਰਿਹਾ ਕਿ ਪਹਿਲੀ ਸਰਕਾਰ ਹੈ ਜਿਹਨੇ ਟੈਕਸ ਰਿਬੇਟ ਦਿੱਤੀ। ਅੱਜ ਤੱਕ ਸਰਕਾਰਾਂ ਟੈਕਸ ਲਗਾਉਂਦੀਆਂ ਆਈਆਂ, ਪਹਿਲੀ ਵਾਰੀ ਹੈ ਕਿ ਇੱਕ ਸਾਲ 'ਚ ਤਿੰਨ ਵੱਡੇ ਤੋਹਫੇ ਵਪਾਰੀਆਂ ਨੂੰ ਮਿਲੇ ਨੇ। ਔਰ ਅੱਜ ਵਪਾਰੀ ਵਰਗ 'ਚ ਜਿਹੜਾ ਲਾਸਟ ਤੋਹਫਾ ਕਿ ਦੁਸ਼ਹਿਰੇ ਤੋਂ ਪਹਿਲੇ ਦੀਵਾਲੀ ਮਨਾਉਣ ਦਾ ਢਾਈ ਲੱਖ ਕਰੋੜ, ਇਹ ਕੋਈ ਛੋਟੀ ਗੱਲ ਨਹੀਂ। ਇਹ ਚੈਂਬਰ ਦੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਇਹ ਉਹ ਲੋਕ ਜਿਹਨੇ ਜਿਹੜੇ ਦੇਸ਼ ਦੇ ਖਜ਼ਾਨੇ ਨੂੰ ਭਰਦੇ ਨੇ, ਟੈਕਸ ਪੇ ਕਰਦੇ ਨੇ, ਇਹ ਲੋਕ ਪੂਰੇ ਉਤਸ਼ਾਹ ਦੇ ਨਾਲ ਇਸ ਕੰਮ 'ਚ ਲੱਗੇ ਨੇ ਔਰ ਨਿਸ਼ਚਿਤ ਰੂਪ 'ਚ ਹਿੰਦੁਸਤਾਨ ਦਾ ਵਪਾਰ, ਹਿੰਦੁਸਤਾਨ ਦੀ ਇੰਡਸਟਰੀ, ਐਮਐਸਐਮਈ ਹੋਰ ਤੇਜ਼ੀ ਨਾਲ ਅੱਗੇ ਵਧੇਗੀ। ਔਰ ਮੋਦੀ ਦਾ ਜਿਹੜਾ ਪ੍ਰਯਾਸ ਹੈ, ਇਹ ਕਾਮਰਸ 'ਚ ਬੂਮ ਲਿਆਏਗਾ, ਲਿਕੁਇਡ ਵਧੇਗਾ ਔਰ ਵਪਾਰੀ ਅੱਗੇ ਵੱਧ ਕੇ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰੇਗਾ।
ਕੁਝ ਵਪਾਰੀਆਂ ਨੇ ਮੁਸ਼ਕਲਾਂ ਵੀ ਦੱਸੀਆਂ ਅੱਜ ਜਿਹੜੇ।
ਐਸਾ ਕਿ ਵਪਾਰੀਆਂ ਨੇ ਮੁਸ਼ਕਲਾਂ ਦੱਸੀਆਂ, ਉਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਉਹ ਅਸੀਂ ਕੇਂਦਰ ਸਰਕਾਰ ਪਹਿਲੇ ਵੀ ਇਹਨਾਂ ਨਾਲ ਮੀਟਿੰਗਾਂ ਕਰਦੀ ਰਹਿੰਦੀ ਹੈ, ਹੁਣ ਵੀ ਇਹਨਾਂ ਨੂੰ ਮੀਟਿੰਗਾਂ 'ਚ ਲੈ ਜਾਵਾਂਗੇ ਔਰ ਇੱਕ ਇੱਕ ਸਮੱਸਿਆ ਦਾ ਹੱਲ ਹੋਵੇ।
ਠੀਕ ਹੈ, ਧੰਨਵਾਦ।
ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਨਾਲ ਮੀਟਿੰਗ ਹੋਈ, ਜਿਹਦੇ ਅੰਦਰ ਸੀਏਜ਼, ਐਡਵੋਕੇਟ, ਟੈਕਸ ਰਿਲੇਟਡ, ਅਲੱਗ-ਅਲੱਗ ਵਪਾਰਿਕ ਸੰਸਥਾਵਾਂ ਦੇ ਹੈਡਸ ਔਰ ਸਭ ਨੇ ਜੀਐਸਟੀ ਦੇ ਰਿਫਾਰਮਸ ਜਿਹੜੇ ਮੋਦੀ ਸਾਹਿਬ ਨੇ ਕੀਤੇ ਨੇ, ਉਹਦੀ ਸ਼ਲਾਘਾ ਕੀਤੀ ਹੈ, ਸਰਾਹਨਾ ਕੀਤੀ ਹੈ। ਵਪਾਰੀਆਂ 'ਚ ਇੱਕ ਬੜਾ ਖੁਸ਼ੀ ਦਾ ਵਾਤਾਵਰਨ ਔਰ ਇਸ ਖੁਸ਼ੀ ਦੇ ਵਾਤਾਵਰਨ ਦੇ ਅੰਦਰ ਵਪਾਰੀ ਇਹ ਸਮਝ ਰਿਹਾ ਕਿ ਪਹਿਲੀ ਸਰਕਾਰ ਹੈ ਜਿਹਨੇ ਟੈਕਸ ਰਿਬੇਟ ਦਿੱਤੀ। ਅੱਜ ਤੱਕ ਸਰਕਾਰਾਂ ਟੈਕਸ ਲਗਾਉਂਦੀਆਂ ਆਈਆਂ, ਪਹਿਲੀ ਵਾਰੀ ਹੈ ਕਿ ਇੱਕ ਸਾਲ 'ਚ ਤਿੰਨ ਵੱਡੇ ਤੋਹਫੇ ਵਪਾਰੀਆਂ ਨੂੰ ਮਿਲੇ ਨੇ। ਔਰ ਅੱਜ ਵਪਾਰੀ ਵਰਗ 'ਚ ਜਿਹੜਾ ਲਾਸਟ ਤੋਹਫਾ ਕਿ ਦੁਸ਼ਹਿਰੇ ਤੋਂ ਪਹਿਲੇ ਦੀਵਾਲੀ ਮਨਾਉਣ ਦਾ ਢਾਈ ਲੱਖ ਕਰੋੜ, ਇਹ ਕੋਈ ਛੋਟੀ ਗੱਲ ਨਹੀਂ। ਇਹ ਚੈਂਬਰ ਦੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਇਹ ਉਹ ਲੋਕ ਜਿਹਨੇ ਜਿਹੜੇ ਦੇਸ਼ ਦੇ ਖਜ਼ਾਨੇ ਨੂੰ ਭਰਦੇ ਨੇ, ਟੈਕਸ ਪੇ ਕਰਦੇ ਨੇ, ਇਹ ਲੋਕ ਪੂਰੇ ਉਤਸ਼ਾਹ ਦੇ ਨਾਲ ਇਸ ਕੰਮ 'ਚ ਲੱਗੇ ਨੇ ਔਰ ਨਿਸ਼ਚਿਤ ਰੂਪ 'ਚ ਹਿੰਦੁਸਤਾਨ ਦਾ ਵਪਾਰ, ਹਿੰਦੁਸਤਾਨ ਦੀ ਇੰਡਸਟਰੀ, ਐਮਐਸਐਮਈ ਹੋਰ ਤੇਜ਼ੀ ਨਾਲ ਅੱਗੇ ਵਧੇਗੀ। ਔਰ ਮੋਦੀ ਦਾ ਜਿਹੜਾ ਪ੍ਰਯਾਸ ਹੈ, ਇਹ ਕਾਮਰਸ 'ਚ ਬੂਮ ਲਿਆਏਗਾ, ਲਿਕੁਇਡ ਵਧੇਗਾ ਔਰ ਵਪਾਰੀ ਅੱਗੇ ਵੱਧ ਕੇ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰੇਗਾ।
ਕੁਝ ਵਪਾਰੀਆਂ ਨੇ ਮੁਸ਼ਕਲਾਂ ਵੀ ਦੱਸੀਆਂ ਅੱਜ ਜਿਹੜੇ।
ਐਸਾ ਕਿ ਵਪਾਰੀਆਂ ਨੇ ਮੁਸ਼ਕਲਾਂ ਦੱਸੀਆਂ, ਉਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਉਹ ਅਸੀਂ ਕੇਂਦਰ ਸਰਕਾਰ ਪਹਿਲੇ ਵੀ ਇਹਨਾਂ ਨਾਲ ਮੀਟਿੰਗਾਂ ਕਰਦੀ ਰਹਿੰਦੀ ਹੈ, ਹੁਣ ਵੀ ਇਹਨਾਂ ਨੂੰ ਮੀਟਿੰਗਾਂ 'ਚ ਲੈ ਜਾਵਾਂਗੇ ਔਰ ਇੱਕ ਇੱਕ ਸਮੱਸਿਆ ਦਾ ਹੱਲ ਹੋਵੇ।
ਠੀਕ ਹੈ, ਧੰਨਵਾਦ।